ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਰੱਤੋਕੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਦਿਆਲ ਸਿੰਘ ਉਹਨਾਂ ਦੇ ਕੋਲ ਆਏ ਦੋਸਤੋ, ਓਨਰ ਵੀਰ ਗੁਰਦਿਆਲ ਸਿੰਘ ਨੇ। ਪਸ਼ੂ ਵਪਾਰ ਦਾ ਕੰਮ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਤੁਹਾਨੂੰ ਇਸ ਘਰੋਂ ਦਿਖਾਈਆਂ ਨੇ। ਚੋਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਆ ਦੋਸਤੋ ਪਿੰਡ ਰੱਤੋਕੇ, ਪੱਖੂਪੁਰਾ, ਘੜਕਾ, ਰੂੜੀ ਵਾਲਾ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਸੋ ਚੋਲਾ ਸਾਹਿਬ ਤੋਂ ਤੁਸੀਂ ਇੱਕ ਦੋਸਤੋ ਸਿੱਧੀ ਸੜਕ ਫੜ ਕੇ ਪਿੰਡ ਰੱਤੋਕੇ ਵਿਜ਼ਿਟ ਕਰ ਸਕਦੇ ਜੇ। ਤਰੀਕ ਅੱਜ ਉਨੱਤੀ ਮਈ ਤੇ ਸਮਾਂ ਦੋਸਤੋ ਦੁਪਹਿਰ ਦੇ ਸਾਢੇ ਬਾਰਾਂ ਵਜੇ ਦਾ ਹੈਗਾ। ਇੱਕ ਵਹਿੜ ਦਿਖਾਵਾਂਗੇ ਦੋਸਤੋ, ਐਚ ਐਫ ਬਰੀਡ ਦੇ ਵਿੱਚ ਵਹਿੜ ਆ, ਗੱਬਣ ਵਹਿੜ ਆ, ਅੱਗੇ ਤਿਆਰੀ ਤੇ ਆ। ਬਾਕੀ ਪੂਰੀ ਡਿਟੇਲ ਵੀਰ ਗੁਰਦਿਆਲ ਦੇ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿੱਦਾਂ ਕਿ ਦੋਸਤੋ ਵਹਿੜ ਗੱਬਣ ਆ ਤਾਂ ਕੋਈ ਵੀਰ ਆਪਣੀ ਤਿੱਪ ਕੇ ਤਸੱਲੀ ਕਰ ਸਕਦਾ, ਚਾਹੇ ਕੋਈ ਵੀਰ ਵੀਡੀਓ ਕਾਲ ਤੇ ਤਸੱਲੀ ਕਰਵਾ ਸਕਦਾ। ਸੋ ਸਾਫ ਸੁਥਰਾ ਕੰਮ ਆ ਵੀਰ ਦਾ, ਬਹੁਤ ਵਧੀਆ ਚੰਗੇ ਸਪੈਸ਼ਲ ਪਸ਼ੂ ਲੈ ਕੇ ਆਉਂਦੇ ਨੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਦਿਆਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਸੰਧੂ ਸਾਹਿਬ, ਕੀ ਹਾਲ ਜੀ?
ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਚਾਹੀਦਾ, ਵਧੀਆ ਚਾਹੀਦਾ।
ਤੇ ਅੱਛਾ ਵੀਰ ਗੁਰਦਿਆਲ, ਆਪਾਂ ਜ਼ਿਕਰ ਕੀਤਾ ਸੀਗਾ, ਕਰਦੇ ਪਏ ਸੀ ਵੀ ਇੱਕ ਮੈਨੇਜਮੈਂਟ ਨੂੰ ਲੈ ਕੇ, ਤੇ ਜਿੱਦਾਂ ਕਿ ਇੱਕ ਮੈਨੂੰ ਲੱਗਦਾ ਵੀ ਪੰਤਾਲੀ ਡਿਗਰੀ, ਚੁਤਾਲੀ ਪੰਤਾਲੀ ਡਿਗਰੀ ਟੈਂਪਰੇਚਰ ਆ, ਬਹੁਤ ਹਾਈ ਲੈਵਲ ਦੀ ਗਰਮੀ ਜਿਹੜੀ ਪੈ ਰਹੀ ਆ।
ਹਾਂਜੀ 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 ਹਾਂਜੀ
ਵੀਰ ਦਾ ਦਿਖਾਉਣਾ ਦੋਸਤੋ, ਬਿਲਕੁਲ ਵਧੀਆ, ਬਹੁਤ ਖੂਬਸੂਰਤ ਮੈਨੇਜਮੈਂਟ ਵੀਰ ਦਾ ਵੇਖੋ, ਠੀਕ ਆ ਜੀ। ਸੋ ਪੱਖੇ ਪੁੱਖੇ ਉੱਪਰ ਲੱਗੇ ਆ ਦੋਸਤੋ, ਤੇ ਪੂਰਾ ਵੀਰ ਨੇ ਕਵਰ ਕੀਤਾ, ਠੀਕ ਆ ਜੀ। ਤੇ ਇੱਕ ਦੋਨੋਂ ਸਾਈਡਾਂ ਤੇ ਮੈਂ ਤੁਹਾਨੂੰ ਦਿਖਾ ਦਿੰਦਾ, ਖੁਰਲੀਆਂ ਦੋਨੋਂ ਸਾਈਡਾਂ ਤੇ ਆ। ਵੀਡੀਓ ਦੀ ਆਪਾਂ ਸ਼ੁਰੂਆਤ ਕਰਾਂਗੇ ਇੱਕ ਵਾਰੀ ਜਿਹੜਾ ਦੋਸਤੋ ਬਿਲਕੁਲ ਨਵਾਂ ਤਿਆਰ ਕੀਤਾ, ਬਿਲਕੁਲ ਤੁਹਾਨੂੰ ਸਿਸਟਮ ਵੀਰ ਦਾ ਦਿਖਾਉਣੇ ਆ। ਇਧਰਲੇ ਪਾਸੇ ਖੇਲ ਖੂਲ ਉਸੇ ਤਰ੍ਹਾਂ ਹੀ ਪਸ਼ੂਆਂ ਦੀ ਬਿਲਕੁਲ, ਇਹ ਵੀ ਤੁਹਾਨੂੰ ਆਪਾਂ ਵਿੱਚ ਦਿਖਾ ਦਈਏ, ਠੀਕ ਆ ਜੀ। ਤੇ ਫੁੱਲੀ ਜਿਹੜਾ ਦੋਸਤੋ ਏਸੀ ਮੰਨ ਸਕਦੇ ਤੁਸੀਂ, ਏਸੀ ਤੋਂ ਭਾਵ ਹੈ ਵੀ ਫੁੱਲੀ ਹਵਾਦਾਰ ਆ, ਠੀਕ ਆ ਜੀ। ਸਾਰੇ ਬੰਨੇ ਵੀਰ ਨੇ ਖਿੜਕੀਆਂ ਦਿੱਤੀਆਂ ਹੋਈਆਂ, ਠੀਕ ਆ ਜੀ, ਸੱਜੇ ਖੱਬੇ ਬੈਕ ਸਾਈਡ, ਇਧਰਲੇ ਪਾਸੇ ਤੁਸੀਂ ਵੇਖ ਸਕਦੇ ਜਾਂ ਜੰਗਲੇ ਦਿੱਤੇ ਹੋਏ ਆ। ਸੋ ਹਵਾ ਹੁਵਾ ਬਹੁਤ ਜ਼ਿਆਦਾ ਵਧੀਆ ਕ੍ਰੋਸ ਹੁੰਦੀ ਹੈ। ਮੈਂ ਜ਼ਿਕਰ ਦੋਸਤੋ ਤਾਂ ਕੀਤਾ ਵੀ ਪੰਤਾਲੀ ਡਿਗਰੀ ਅਕ੍ਰੋਸ ਜਿਹੜਾ ਬਾਹਰ ਤਾਪਮਾਨ ਆ, ਟੈਂਪਰੇਚਰ ਆ, ਤੇ ਅੰਦਰ ਜਿਹੜਾ ਵੀ ਕੋਈ ਖੜ ਜੂ ਐਂ ਲੱਗਦਾ ਵੀ ਜਿਵੇਂ ਏਸੀ ਚੱਲ ਰਿਹਾ ਹੁੰਦਾ, ਠੀਕ ਆ। ਸੋ ਚਾਹੇ ਪਸ਼ੂਆਂ ਦਾ ਜਿਹੜਾ ਦੋਸਤੋ ਮੈਨੇਜਮੈਂਟ ਵੇਖ ਲਈਏ, ਪ੍ਰਬੰਧ ਵੇਖ ਲਈਏ, ਬਹੁਤ ਖੂਬਸੂਰਤ ਇੱਕ ਤਰੀਕੇ ਨਾਲ ਵੀਰ ਨੇ ਬਿਲਕੁਲ ਇਹਨੂੰ ਜਿਹੜਾ ਦੋਸਤੋ ਮੈਨੇਜ ਕੀਤਾ। ਤੇ ਆਓ ਕਰਦੇ ਹਾਂ ਗੱਲਬਾਤ। ਅੱਛਾ ਤੇ ਵੀਰ ਗੁਰਦਿਆਲ, ਬਹੁਤ ਸੋਹਣਾ ਕੰਮ ਕਾਰ ਕੀਤਾ ਤੇ ਹਾਂਜੀ ਹਾਂਜੀ ਬਹੁਤ ਸੋਹਣਾ ਬਣਿਆ, ਹਵਾਦਾਰ ਵੀ ਹੈ ਤੇ ਬਾਕੀ ਸਾਹ ਕਾਫੀ, ਜੇ ਆਪ ਦਾ ਸੌਖਾ ਸਾਹ ਤੇ ਉਮੀਦ ਕਰਦੇ ਵੀ ਪਸ਼ੂ ਵੀ ਬਿਲਕੁਲ ਸੌਖਾ।
ਹਾਂਜੀ ਵੀਰ ਜੀ, ਬਸ ਕਿਰਪਾ ਬਾਬੇ ਦੀ, ਚਲੋ ਹਾਂਜੀ ਵਧੀਆ ਬਣ ਗਿਆ। ਹਾਂਜੀ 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 ਹੁਣ
ਅੱਛਾ ਵੀਰ ਗੁਰਦਿਆਲ, ਪਸ਼ੂ ਇਸੇ ਤਰ੍ਹਾਂ ਕੋਈ ਦੋ ਤਿੰਨ ਚਾਰ ਨਗ ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਆ?
ਹਾਂਜੀ ਹਾਂਜੀ ਵੀਰ ਜੀ, ਆਉਂਦੇ ਜਾਂਦੇ ਰਹਿੰਦੇ ਆਪਣੇ ਨਾਲ।
ਠੀਕ ਹੈ ਜੀ।
ਆਪਾਂ ਮਾਲ ਚੰਗਾ ਪਸ਼ੂ ਲਈਦਾ ਵੀਰੇ, ਤੁਹਾਨੂੰ ਪਤਾ ਵੀ ਸਾਨੂੰ ਪੰਜ ਛੇ ਸਾਲ ਮੈਨੂੰ ਕੰਮ ਕਰਦਿਆਂ ਨੂੰ ਹੋ ਗਏ ਆ, ਮੈਨੂੰ ਅੱਜ ਤੱਕ ਵੀਰ ਜੀ ਕੋਈ ਲਾਮਾ ਨਹੀਂਗਾ।
ਜੀ ਜੀ।
ਪੰਜਾਂ ਛੇਆਂ ਸਾਲਾਂ ਦੇ ਵਿੱਚ ਇੱਕ ਵੀ ਬੰਦੇ ਦਾ ਕਿਸੇ ਦਾ ਮੈਨੂੰ ਅੱਜ ਤੱਕ ਲਾਮਾ ਨਹੀਂ।
ਬਿਲਕੁਲ ਬਿਲਕੁਲ
ਆਪਾਂ ਸਾਫ ਸੁਥਰਾ ਪਸ਼ੂ ਲੈਣਾ, ਸਾਫ ਸੁਥਰਾ ਕੰਮ ਕਰਨਾ ਬਸ।
ਜੀ, ਬਿਲਕੁਲ।
ਹਾਂਜੀ
ਤੇ ਅੱਛਾ ਵੀਰ ਗੁਰਦਿਆਲ, ਅੱਜ ਜਿਹੜੀ ਆਪਣੇ ਕੋਲ ਇਹ ਵੈੜ ਵਿਕਾਊ ਆਈ ਆ,
ਹਾਂਜੀ ਵੀਰ ਜੀ।
ਇਹ ਪਹਿਲੇ ਸੂਬੇ ਦਾ ਜਾਂ ਦੂਜੇ ਸੂਬੇ ਦਾ, ਹੁਣ ਤੇ ਕਿੰਨਵੇਂ ਸੂਬੇ ਇਹ ਸੂਣ ਜਾ ਰਹੀ ਆ?
ਹੁਣ ਵੀਰ ਜੀ ਆਪਾਂ ਨੂੰ ਘਰ ਵਾਲੇ ਚਲੋ ਦੂਜਾ ਆਖੀ ਜਾਂਦੇ, ਆਪਾਂ ਤੀਜਾ ਮੰਨਦੇ ਆ ਇਹਨੂੰ, ਤੀਜੇ ਸੂਏ ਸੂਗੀ ਵੈੜ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ। ਇਹਦਾ ਪਿਛਲੇ ਸੂਏ ਦਾ ਜਿਹੜਾ ਵਾ ਛੱਬੀ ਸਤਾਈ ਕਿਲੋ ਦਾ ਰਿਕਾਰਡ ਆ।
ਦੂ
ਘਰ ਵਾਲਿਆਂ ਨੇ ਦੱਸਿਆ ਵੀ ਛੱਬੀ ਸਤਾਈ ਕਿਲੋ ਅਸੀਂ ਨਾਰਮਲ ਸੇਵਾ ਦੇ ਉੱਤੇ ਇਹਦੇ ਕੋਲੋਂ ਚੋਇਆ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਦੂਜੇ ਸੂਬੇ ਪੱਚੀ ਲੀਟਰ ਤੋਂ ਪਲੱਸ ਚੱਲੀ ਆ, ਕੋਈ ਛੱਬੀ ਸਤਾਈ ਲੀਟਰ ਦਾ ਵੇਰਵਾ ਪਿਆ ਜਿੱਥੋਂ ਵੀ ਇਹ ਵੈੜ ਖਰੀਦੀ ਹੈ ਵੀਰ ਉਹਨਾਂ ਨੇ। ਸੂਆ ਬੇਸ਼ੱਕ ਮਗਰਲੇ ਘਰ ਵਾਲਿਆਂ ਨੇ ਦੂਜਾ ਕਿਹਾ, ਪਰ ਅੱਗੋਂ ਕੋਈ ਵੀਰ ਆਪਦੀ ਸਮਝ ਨਾਲ ਤੁਸੀਂ ਤੀਜਾ ਮੰਨ ਕੇ ਲੈ ਲਿਓ। ਸੋ ਵੇਲ ਵੂਲ ਤੁਸੀਂ ਵੇਖੋ ਸਪੈਸ਼ਲ ਆ, ਲੰਬੀ ਵੀ ਪੂਰੀ ਆ, ਕੱਦ ਕਾਠ ਬਹੁਤ ਸੋਹਣਾ, ਉੱਚੇ ਕੱਦ ਕਾਠ ਦੇ ਵਿੱਚ ਆ। ਸੋ ਆਰਡਰ ਕੁਆਲਿਟੀ ਬਹੁਤ ਖੂਬਸੂਰਤ ਆ, ਉੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਜੇ ਵੀ ਦੁੱਧ ਜਿਹੜਾ ਦੋਸਤੋ ਗਰਮੀ ਵੱਧ ਪੈ ਰਹੀ ਆ, ਵੈਸੇ ਇਹੋ ਬਿਲਕੁਲ ਸਿਆਲੀ ਦਿਨ ਹੁਣ ਤਾਂ ਉਮੀਦ ਆਪਾਂ ਹੋਰ ਵੀ ਚੰਗੀ ਕਰ ਸਕਦੇ ਹਾਂ। ਫਿਲਹਾਲ ਪੱਚੀ ਕੁ ਲੀਟਰ ਜਾਂ ਪੱਚੀ ਤੋਂ ਪਲੱਸ ਦੀ ਉਮੀਦ ਤੁਸੀਂ ਰੱਖ ਸਕਦੇ ਜੇ ਇਸ ਵੈੜ ਤੋਂ, ਠੀਕ ਆ ਜੀ। ਤੇ ਬਾਕੀ ਵੀਰ ਗੁਰਦਿਆਲ ਜੀ, ਤਿੱਪਣ ਓਕੇ ਰਿਪੋਰਟਾਂ ਨੇ ਵੈਸੇ?
ਬਿਲਕੁਲ ਵੀਰ ਜੀ, ਆਪਾਂ ਤਿੱਪ ਕੇ ਬਿਲਕੁਲ ਓਕੇ ਲੈ ਕੇ ਆਏ ਆ। ਆਪਣੇ ਕੋਲ ਪੰਜਵਾਂ ਛੇਵਾਂ ਦਿਨ ਆਈ ਨੂੰ ਵੈੜ ਨੂੰ, ਪੰਜ ਛੇ ਦਿਨ ਆਪਣੇ ਕੋਲੇ ਹੈਗੇ ਆ।
ਹਾਂਜੀ। ਅੱਛਾ ਜੀ, ਅੱਛਾ, ਹੁਣ ਦਿਨ ਕਿੰਨੇ ਲੈ ਜੂ ਹਜੇ ਵੀ?
ਹਾਂਜੀ, ਦਿਨ ਵੀਰੇ ਦੋ ਚਾਰ ਦਿਨ ਲੈ ਜਾਣੇ ਚਾਹੀਦੇ ਆ, ਤਿਆਰੀ ਚ ਆ ਵੈੜ।
ਅੱਛਾ ਜੀ,
ਤੇ ਚਲੋ ਗਰਮੀ ਦਾ ਕਰਕੇ ਹੁੰਦਾ ਵੀ ਪਸ਼ੂ ਜਿਹੜਾ ਵਾ ਕਈ ਵਾਰ ਪੂਰੇ ਦਿਨਾਂ ਤੇ ਸੂ ਪੈਂਦਾ ਵਾ।
ਆ ਸਹੀ ਆ।
ਹਾਂਜੀ ਹਾਂਜੀ। ਕੋਈ ਚਲੋ ਸਿਆਲ ਦੇ ਦਿਨ ਹੁਣ ਪਸ਼ੂ ਉੱਤੇ ਵੀ ਲੈ ਜਾਂਦਾ ਅੱਠ ਦਸ ਦਿਨ, ਤੇ ਕੋਈ ਦੋ ਚਾਰ ਦਿਨ ਲਊਗੀ ਵੀਰ।
ਹੂੰ ਲਊਗੀ। ਲਓ ਦੋਸਤੋ ਵੈਸੇ ਤਿਆਰੀ, ਠੀਕ ਹੈ ਜੀ।
ਹਾਂਜੀ, ਬਹੁਤ ਸੋਹਣੀ ਤਿਆਰੀ ਕੀਤੀ ਵੈੜ ਨੇ।
ਲਓ ਦੋਸਤੋ ਵੈਸੇ ਤਿਆਰੀ ਤੇ ਆ ਪੂਰੀ, ਮੈਂ ਇੱਕ ਵਾਰੀ ਤੁਹਾਨੂੰ ਪੂਰੇ ਆਲ ਰਾਊਂਡ ਤੋਂ ਦਿਖਾ ਦਿੰਦਾ।
ਹਾਂਜੀ ਹਾਂਜੀ
ਬਹੁਤ ਖੂਬਸੂਰਤ ਕੁਆਲਿਟੀ ਆ ਆਰਡਰ ਲੇਵੇ ਦੀ, ਬਹੁਤ ਸੋਹਣੀ, ਬਿਲਕੁਲ ਫਾੜੀ ਵਾਲਾ ਚੱਡਾ, ਵੱਡਾ ਲੇਵਾ ਹਵਾਨਾ ਉਹਨਾਂ ਹੀ ਦੋਸਤੋ ਅੱਗੇ ਤੇ ਉਹਨੇ ਬੈਕ ਸਾਈਡ ਨੂੰ, ਠੀਕ ਆ। ਸੋ ਇਹ ਤੁਹਾਨੂੰ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਰਹੇ ਹਾਂ। ਬਿਲਕੁਲ ਥਣਾ ਦਾ ਇੱਕ ਵਾਰੀ ਤੁਸੀਂ ਸਾਈਜ਼ ਵੇਖ ਕੇ ਚੈੱਕ ਕਰੋ। ਵਿਰਲ ਬੁਰਲ ਵੀ ਸਪੈਸ਼ਲ ਆ, ਕੋਈ ਜੋੜਾ ਥਣ ਨਹੀਂਗਾ, ਵਿਰਲ ਸੋਹਣੀ ਆਪਸੀ ਥਣਾ ਦੀ, ਠੀਕ ਹੈ ਜੀ। ਆਹ ਦੇਖੋ ਜੀ। ਓਕੇ ਵੀਰ ਗੁਰਦਿਆਲ ਜੀ, ਇੱਕ ਵਾਰੀ ਖੋਲ ਕੇ ਆਪਾਂ ਲੰਬਾ ਤੋੜ ਕੇ ਦਿਖਾ ਦਈਏ ਜੀ।
ਹਾਂਜੀ ਵੀਰ ਜੀ।
ਲਿਓ ਜੀ। ਸੋ ਦੋਸਤੋ ਬਹੁਤ ਸੋਹਣੀ ਵਹਿੜਾ, ਕੱਦ ਕਾਠ ਵੀ ਵਧੀਆ, ਠੀਕ ਹੈ ਜੀ, ਵੇਲ ਬੂਲ ਸਪੈਸ਼ਲ ਆ, ਬਾਕੀ ਬਣੀ ਥਣੀ ਪੂਰੀ ਆ, ਠੀਕ ਹੈ ਜੀ, ਤਿਆਰੀ ਵਾਲੀ ਆ। ਕੋਈ ਦੋ ਦਿਨ, ਚਾਰ ਦਿਨ, ਪੰਜ ਦਿਨ ਸਮਾਂ ਲੈ ਕੇ ਜਾ ਸਕਦੀ ਆ। ਹੋ ਸਕਦਾ ਵੀ ਕੋਈ ਨੇੜੇ ਤੇੜੇ, ਕੋਈ ਦੂਰ ਦਰੇੜੇ ਸਫ਼ਰ ਦੇ ਵਿੱਚ ਕੋਈ ਦੋ ਦਿਨ ਕੱਢ ਕੇ ਵੀ ਸੂਪੇ। ਆਹ ਦੇਖੋ ਜੀ, ਠੀਕ ਹੈ ਜੀ। ਸੋ ਬਿਲਕੁਲ ਪਿੱਠ ਪੁੜਾ ਚੌੜਾਈ ਦੇ ਵਿੱਚ ਆ, ਕੱਦ ਕਾਠ ਵੱਡਾ, ਠੀਕ ਹੈ ਜੀ। ਇੱਕ ਵਾਰੀ ਫੇਰ ਆਪਾਂ ਮੈਂਸ਼ਨ ਕਰ ਦਿੰਦੇ ਆ। ਬਾਕੀ ਫੇਸ ਕੁਆਲਿਟੀ ਵੇਖੋ, ਬਿਲਕੁਲ ਬੋਦੀ ਵਾਲੀ ਵੱਛੀ, ਬਿਲਕੁਲ ਛੋਟੇ ਸਮਾਲ ਸਾਈਜ਼ ਦੇ ਵਿੱਚ ਕੰਨ। ਹਾਂਜੀ ਠੀਕ ਹੈ ਵੀਰ ਜੀ, ਮੋੜ ਲਈਏ।
ਲਓ ਵੀ ਦੋਸਤੋ, ਠੀਕ ਆ। ਸੋ ਦੋਸਤੋ, ਫਿਲਹਾਲ ਅੱਜ ਇੱਕ ਜਿਹੜੀ ਇਹ ਵਹਿੜ ਆਪਾਂ ਤੁਹਾਨੂੰ ਦਿਖਾਉਣੀ ਸੀਗੇ ਵੀਰ ਗੁਰਦਿਆਲ ਸਿੰਘ ਉਹਨਾਂ ਦੇ ਫਾਰਮ ਤੋਂ। ਬਾਕੀ ਇੱਕ ਵਾਰੀ ਥੋੜਾ ਜਿਹਾ ਤੁਹਾਨੂੰ ਜਿਹੜੇ ਹੋਰ ਆਪਾਂ ਤਸੱਲੀ ਨਾਲ ਦਿਖਾ ਦਈਏ। ਆ ਲਓ ਜੀ, ਠੀਕ ਹੈ। ਅੱਛਾ ਵੀਰ ਗੁਰਦਿਆਲ, ਇਹਦੀ ਕੀ ਡਿਮਾਂਡ ਰੱਖੀ ਹੈ, ਕੀ ਕਰਦੇ ਮੰਗੇ ਦੀ?
ਡਿਮਾਂਡ ਵੀਰ ਜੀ ਜਿੱਦਾਂ ਦੀ ਵਹਿੜ ਆ, ਤੁਹਾਨੂੰ ਵੀ ਪਤਾ ਵੀ ਬਾਜ਼ਾਰ ਦੇ ਹਿਸਾਬ ਨਾਲ ਭਾਵੇਂ ਆਪਾਂ ਪਚਾਸੀ ਨੱਬੇ ਮੁੱਲ ਕਰੀ ਜਾਈਏ ਤਾਂ ਵੀ ਵਹਿੜ ਦਾ ਕੋਈ ਜ਼ਿਆਦਾ ਨਹੀਂ।
ਜੀ।
ਆਪਾਂ ਪਝੱਤਰ ਹਜ਼ਾਰ ਦੀ ਵਹਿੜ ਦੇ ਦਿਆਂਗੇ।
ਪਝੱਤਰ ਦੇ?
ਹਾਂਜੀ, ਪਝੱਤਰ ਚੋਂ ਆਪਾਂ ਮਾਨਤਾਨ ਕਰਾਂਗੇ ਜਿਹੜਾ ਕੋਈ ਵੀਰ ਭਰਾ ਆਊਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ
ਲਓ ਦੋਸਤੋ, ਪਝੱਤਰ ਹਜ਼ਾਰ ਡਿਮਾਂਡ ਕੀਤੀ ਹੈ ਵੀਰ ਨੇ, ਵਿੱਚੋਂ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਬਿਲਕੁਲ ਘਰ ਆਏ ਦਾ। ਸੋ ਵੱਡੀ ਵਹਿੜ ਆ, ਠੀਕ ਹੈ ਜੀ, ਵੱਡੀ ਵਹਿੜ ਆ। ਬਾਕੀ ਦੁੱਧ ਚੰਗੇ ਵਾਲੀ ਆ। ਜਿਹੜੇ ਕੋਈ ਅੱਗੇ ਵੀਰ ਪੱਚੀ ਲੀਟਰ ਜਾਂ ਪੱਚੀ ਤੋਂ ਬਾਹਰ ਵਾਲੀਆਂ ਵਹਿੜਾਂ ਦੇਖ ਰਹੇ ਆ, ਠੀਕ ਹੈ ਜੀ, ਲੱਭ ਰਹੇ ਆ, ਸੋ ਉਹਨਾਂ ਵੀਰਾਂ ਲਈ ਆ।
ਵੀਰ ਪੱਚੀ ਪੱਚੀ ਛੱਬੀ ਕਿਲੋ ਬੜੇ ਅਰਮਾਨ ਨਾਲ, ਭਾਵੇਂ ਗਰਮੀ ਦਾ ਮੌਸਮ ਆ, ਬੜੇ ਅਰਮਾਨ ਨਾਲ ਚਵਾਊਗੀ ਪੱਚੀ ਛੱਬੀ ਕਿਲੋ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਵੱਡੀ ਵਹਿੜ ਆ ਵੀਰ, ਉਮੀਦ ਕੋਈ ਕਰ ਸਕਦਾ ਵੀਰ। ਬਾਕੀ ਥਣ ਲੇਵੇ ਦੀ ਬੜੀ ਸਾਫ ਸੁਥਰੀ ਆ। ਤੇ ਅੱਛਾ ਵੀਰ ਗੁਰਦਿਆਲ, ਇੱਕ ਆਪਣੇ ਨੰਬਰ ਬੋਲ ਦਈਏ ਜੀ।
ਨੰਬਰ ਵੀਰ ਜੀ ਅਠੱਤਰ ਇੱਕ ਛਿਆਲੀ ਪੰਦਰਾਂ ਦੋ ਅਠਾਹਠ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਵੀਰ ਗੁਰਦਿਆਲ ਸਿੰਘ ਹੋਣਾ ਦੇ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਰੱਤੋਕੇ ਕਰਨੀ ਆ। ਪਸ਼ੂ ਆਉਂਦੇ ਰਹਿੰਦੇ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਦੋ ਤੋਂ ਚਾਰ ਨਗ, ਪੰਜ ਨਗ, ਕਦੀ ਕਦੀ ਦੋਸਤੋ ਇੱਕ ਨਗ ਮੌਕੇ ਤੇ ਬਿਲਕੁਲ ਹੁੰਦੇ ਆ, ਸਾਫ ਸੁਥਰੇ ਪਸ਼ੂ ਹੁੰਦੇ ਆ। ਤੇ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਓ, ਜਦੋਂ ਵੀ ਮਿਲਣਗੇ ਬਿਲਕੁਲ ਸਾਫ ਸੁਥਰੇ ਤੇ ਬਿਲਕੁਲ ਭਰੋਸੇਯੋਗ ਪਸ਼ੂ ਮਿਲਣਗੇ, ਠੀਕ ਹੈ ਜੀ। ਤੇ ਰੇਟ ਇਹਦਾ ਮੈਂਸ਼ਨ ਕਰਤਾ ਪਝੱਤਰ ਹਜ਼ਾਰ, ਵਿੱਚੋਂ ਛੋਟ ਛੱਪਾ ਹੋ ਜਾਊਗਾ ਮੌਕੇ ਤੇ ਪ੍ਰੇਮ ਮੁਹੱਬਤ ਦੇ ਨਾਲ ਜੀ, ਠੀਕ ਹੈ ਜੀ। ਤੇ ਬਾਕੀ ਵੈੜ ਚੰਗੀ ਆ, ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ, ਕੋਈ ਵੀਰ ਆਪਣੀ ਤਿੱਪ ਕੇ ਤਸੱਲੀ ਕਰ ਸਕਦਾ, ਠੀਕ ਹੈ ਜੀ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।